Vangaar Tv ਦੇ ਉੱਤੇ ਅਸੀਂ ਕਾਵੜ ਯਾਤਰਾ ਦੇ ਦੌਰਾਨ ਕਾਵੜੀਆਂ ਵੱਲੋਂ ਕੀਤੀ ਜਾਂਦੀ ਗੁੰਡਾਗਰਦੀ ਦੀਆਂ ਕਈ ਰਿਪੋਰਟਾਂ ਤੁਹਾਨੂੰ ਦਿਖਾ ਚੁੱਕੇ ਹਾਂ। ਕਾਵੜੀਆਂ ਦੀ ਗੁੰਡਾਗਰਦੀ ਨਾਲੋਂ ਵੀ ਵਧੇਰੇ ਦੁਖਦਾਈ ਗੱਲ ਇਹ ਹੈ ਕਿ ਪੁਲਿਸ ਪ੍ਰਸ਼ਾਸਨ, ਜਿਸ ਦੀ ਜ਼ਿੰਮੇਵਾਰੀ ਗੁੰਡਾਗਰਦੀ ਨੂੰ ਰੋਕਣ ਦੀ ਹੈ, ਉਹ ਗੁੰਡਾਗਰਦੀ ਕਰਨ ਵਾਲਿਆਂ ਦੀ ਵਕਾਲਤ ਕਰ ਰਹੀਆਂ ਹਨ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ YogiAdityanath ਨੇ ਇਥੋਂ ਤੱਕ ਕਹਿ ਦਿੱਤਾ ਹੈ ਕਿ ਕਾਂਵੜੀਆਂ ਦੀ ਗੁੰਡਾਗਰਦੀ ਬਾਰੇ ਗੱਲ ਕਰਨ ਵਾਲੇ ਲੋਕ ਕਾਂਵੜੀਆਂ ਨੂੰ ਬਦਨਾਮ ਕਰਨ ਦਾ ਯਤਨ ਕਰ ਰਹੇ ਹਨ। ਯੋਗੀ ਨੇ ਇਹ ਵੀ ਕਿਹਾ ਕਿ ਕਾਂਵੜ ਯਾਤਰਾ ਸਮਾਜਿਕ ਏਕਤਾ ਦਾ ਇੱਕ ਸੰਗਮ ਹੈ। ਇਸ ਦੇ ਬਾਰੇ ਗੱਲ ਕਰਾਂਗੇ। ਜੇਕਰ ਤੁਸੀਂ ਅਜੇ ਤੱਕ ਵੰਗਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰੋ। YogiAdityanath ਦਾ ਕਾਂਵੜ ਯਾਤਰਾ ਨੂੰ ਏਕਤਾ ਦਾ ਸੰਗਮ ਕਹਿਣਾ ਅਤੇ ਦੂਜੇ ਪਾਸੇ ਮੁਹੱਰਮ ਦੇ ਜਲੂਸ ਨੂੰ ਹਿੰਸਕ ਆਖਣਾ ਨਾ ਤਾਂ ਸਿਰਫ ਝੂਠਾ ਹੈ, ਸਗੋਂ ਸਮਾਜ ਨੂੰ ਵੰਡਣ ਵਾਲੀ ਘਟੀਆ ਰਾਜਨੀਤੀ ਹੈ। ਵੀਡੀਓਜ਼ ਅਤੇ ਸੋਸ਼ਲ ਮੀਡੀਆ ਸਬੂਤ ਸਾਫ਼ ਦਿਖਾਉਂਦੇ ਹਨ ਕਿ ਕਾਂਵੜ ਯਾਤਰਾ ਕਰਨ ਵਾਲਿਆਂ ਨੇ ਕਿਵੇਂ ਸਮਾਜ ਦੇ ਵਿੱਚ ਦਹਿਸ਼ਤ ਮਚਾਈ ਹੋਈ ਹੈ। YogiAdityanath ਨੇ ਕਾਫੀ ਭੜਕਾਊ ਟਿੱਪਣੀਆਂ ਵੀ ਕੀਤੀਆਂ ਅਤੇ ਕਾਂਵੜੀਆਂ ਦੀ ਗੁੰਡਾਗਰਦੀ ਨੂੰ ਨਜ਼ਰਅੰਦਾਜ਼ ਵੀ ਕੀਤਾ। ਮੁਜ਼ੱਫਰਨਗਰ ਦੇ ਵਿੱਚ ਕਾਂਵੜੀਆਂ ਨੇ ਦੁਕਾਨਾਂ ਤੇ ਹਮਲੇ ਕੀਤੇ, ਰੁੜਕੀ ਦੇ ਵਿੱਚ ਟ੍ਰੈਫਿਕ ਰੋਕ ਕੇ ਹੰਗਾਮਾ ਕੀਤਾ ਅਤੇ ਮਿਰਜ਼ਾਪੁਰ ਵਿੱਚ ਸੀਆਰਪੀਐਫ ਜਵਾਨ ਨੂੰ ਬੇਰਹਿਮੀ ਦੇ ਨਾਲ ਕੁੱਟਿਆ। ਇਹ ਸਭ ਸੀਸੀਟੀਵੀ ਦੇ ਵਿੱਚ ਕੈਦ ਹੈ। ਇਹ ਕੋਈ ਪਵਿੱਤਰ ਯਾਤਰਾ ਨਹੀਂ, ਸਗੋਂ ਗੁੰਡਾਗਰਦੀ ਦਾ ਖੁੱਲ੍ਹਾ ਤਮਾਸ਼ਾ ਹੈ। ਇਸ ਗੁੰਡਾਗਰਦੀ ਦੀ ਵਕਾਲਤ ਕਰਨ ਵਾਲਾ ਭਾਵੇਂ ਕੋਈ ਵੀ ਹੋਵੇ, ਉਹ ਸਮਾਜ ਦੇ ਵਿੱਚ ਜ਼ਹਿਰ ਘੋਲ ਰਿਹਾ ਹੈ। YogiAdityanath ਜੀ, ਤੁਸੀਂ ਕਾਵੜ ਯਾਤਰਾ ਨੂੰ ਏਕਤਾ ਅਤੇ ਭਗਤੀ ਦਾ ਸੰਗਮ ਕਹਿ ਕੇ ਵਾਹ-ਵਾਹੀ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਸੱਚਾਈ ਤੁਹਾਡੇ ਕੀਤੇ ਝੂਠੇ ਵਾਅਦਿਆਂ ਦੀ ਪੋਲ ਖੋਲ ਰਹੀ ਹੈ। ਮੁਜ਼ੱਫਰਨਗਰ ਦੇ ਵਿੱਚ ਕਾਂਵੜੀਆਂ ਨੇ ਦੁਕਾਨਦਾਰਾਂ ਤੇ ਪੱਥਰਬਾਜ਼ੀ ਕਰਕੇ ਤਬਾਹੀ ਮਚਾਈ। ਮਿਰਜ਼ਾਪੁਰ ਦੇ ਵਿੱਚ ਸੀਆਰਪੀਐਫ ਜਵਾਨ ਨੂੰ ਬੇਰਹਿਮੀ ਦੇ ਨਾਲ ਕੁੱਟਿਆ। ਰੁੜਕੀ ਦੇ ਵਿੱਚ ਸੜਕਾਂ ਜਾਮ ਕਰਕੇ ਹੰਗਾਮਾ ਖੜਾ ਕੀਤਾ ਅਤੇ ਹਰਿਦੁਆਰ ਦੇ ਵਿੱਚ ਪਹਿਲਾਂ ਕਾਂਵੜੀਆਂ ਨੇ ਇੱਕ ਡਰਾਈਵਰ ਦੇ ਨਾਲ ਗੁੰਡਾਗਰਦੀ ਕੀਤੀ, ਉਸ ਨੂੰ ਘੇਰ ਕੇ ਕੁੱਟਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਡਰਾਈਵਰ ਨੇ ਆਪਣੀ ਸੁਰੱਖਿਆ ਦੇ ਲਈ ਡੰਡਾ ਚੁੱਕ ਕੇ ਜਵਾਬ ਦਿੱਤਾ ਤਾਂ ਤੁਹਾਡੇ ਪਵਿੱਤਰ ਭਗਤ ਭੱਜਦਾ ਕਾਂਵੜ ਬਣ ਕੇ ਧੂੜ ਉਡਾਉਂਦੇ ਨੱਸ ਗਏ। ਸੋਸ਼ਲ ਮੀਡੀਆ ਵੀਡੀਓਜ਼ ਸਾਫ਼ ਦਿਖਾਉਂਦੀਆਂ ਹਨ ਕਿ ਕਾਂਵੜੀਆਂ ਨੇ ਪਹਿਲਾਂ ਗੁੰਡਾਗਰਦੀ ਕੀਤੀ, ਨਿਰਦੋਸ਼ ਰਾਹੀਆਂ, ਔਰਤਾਂ ਅਤੇ ਬੱਚਿਆਂ ਨੂੰ ਗਾਲਾਂ ਕੱਢੀਆਂ, ਕੁੱਟਮਾਰ ਕੀਤੀ ਅਤੇ ਜਾਇਦਾਦਾਂ ਨੂੰ ਨੁਕਸਾਨ ਪਹੁੰਚਾਇਆ। ਇਹ ਹੈ ਤੁਹਾਡੀ ਏਕਤਾ ਦੀ ਸੱਚੀ ਤਸਵੀਰ। ਫਿਰ ਵੀ ਤੁਸੀਂ ਮੁਸਲਮਾਨਾਂ ਨੂੰ ਅਸਮਾਜਿਕ ਅਨਸਰ ਅਤੇ ਲਾਤੋਂ ਕੇ ਪੁੱਤ ਕਹਿ ਕੇ ਮੁਹੱਰਮ ਤੇ ਲਾਠੀਚਾਰਜ ਦੀ ਧਮਕੀ ਦਿੰਦੇ ਹੋ। ਤੁਸੀਂ ਕਹਿੰਦੇ ਹੋ ਲਾਤੋਂ ਕੇ ਪੁੱਤ ਬਾਤੋਂ ਸੇ ਨਹੀਂ ਮਾਨਤੇ, ਪਰ ਇਹ ਮੁਹਾਵਰਾ ਤਾਂ ਸਿੱਧਾ ਤੁਹਾਡੇ ਕਾਂਵੜੀਆਂ ਤੇ ਫਿੱਟ ਬੈਠਦਾ ਹੈ। ਹਰਿਦੁਆਰ ਦੇ ਵਿੱਚ ਕਾਂਵੜੀਆਂ ਨੇ ਪਹਿਲਾਂ ਗੁੰਡਾਗਰਦੀ ਕਰਕੇ ਡਰਾਈਵਰ ਨੂੰ ਕੁੱਟਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਉਸਨੇ ਆਪਣੀ ਸੁਰੱਖਿਆ ਦੇ ਲਈ ਡੰਡਾ ਚੁੱਕਿਆ ਤਾਂ ਇਹ ਭਗਤ ਡਰਦੇ ਹੋਏ ਭੱਜ ਗਏ। ਅਸਲੀ ਲਾਤੋਂ ਕੇ ਪੁੱਤ ਤਾਂ ਕਾਵੜੀਏ ਹਨ, ਜਿਨ੍ਹਾਂ ਨੇ ਨਿਰਦੋਸ਼ ਲੋਕਾਂ ਨੂੰ ਪਰੇਸ਼ਾਨ ਕੀਤਾ।
ਔਰਤਾਂ ਨੂੰ ਗਾਲਾਂ ਕੱਢੀਆਂ, ਜਵਾਨਾਂ ਤੇ ਹਮਲੇ ਕੀਤੇ ਅਤੇ ਦੁਕਾਨਾਂ ਦੀ ਭੰਨ-ਤੋੜ ਕਰਕੇ ਗੁੰਡਾਗਰਦੀ ਦੀਆਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਇੱਕ ਪਾਸੇ ਇਸ ਹਿੰਸਕ ਗੁੰਡਾਗਰਦੀ ਨੂੰ ਪਵਿੱਤਰਤਾ ਦਾ ਜਾਮਾ ਪਹਿਨਾਉਂਦੇ ਹੋ ਅਤੇ ਦੂਜੇ ਪਾਸੇ ਮੁਸਲਮਾਨਾਂ ਨੂੰ ਬਿਨਾਂ ਸਬੂਤ ਦੇ ਵਿਲਨ ਬਣਾਉਂਦੇ ਹੋ। ਇਹ ਪੱਖਪਾਤੀ ਅਤੇ ਜ਼ਹਿਰੀਲੀ ਸਿਆਸਤ ਬਰਾਬਰੀ ਅਤੇ ਸਦਭਾਵਨਾ ਦੇ ਸਿਧਾਂਤਾਂ ਨੂੰ ਤਹਿਸ-ਨਹਿਸ ਕਰਦੀ ਹੈ। ਸੀਸੀਟੀਵੀ ਅਤੇ ਸੋਸ਼ਲ ਮੀਡੀਆ ਵੀਡੀਓ ਸਭ ਦੇ ਸਾਹਮਣੇ ਹਨ। ਹਰਿਦੁਆਰ ਦੇ ਵਿੱਚ ਪਹਿਲਾਂ ਗੁੰਡਾਗਰਦੀ ਕਰਕੇ ਡੰਡੇ ਦੇ ਨਾਲ ਭੱਜਣ ਵਾਲੇ, ਮਿਰਜ਼ਾਪੁਰ ਦੇ ਵਿੱਚ ਜਵਾਨ ਨੂੰ ਕੁੱਟਣ ਵਾਲੇ, ਮੁਜ਼ੱਫਰਨਗਰ ਦੇ ਵਿੱਚ ਦੁਕਾਨਾਂ ਤੋੜਨ ਵਾਲੇ, ਇਹ ਹਨ ਤੁਹਾਡੇ ਭਗਤ ਯੋਗੀ ਜੀ। ਇਸ ਗੁੰਡਾ ਸੰਗਮ ਨੂੰ ਸੰਭਾਲਣ ਦੀ ਬਜਾਏ ਤੁਸੀਂ ਸਮਾਜ ਨੂੰ ਵੰਡਣ ਵਾਲੀ ਧਾਰਮਿਕ ਜ਼ਹਿਰ ਵਾਲੀ ਭਾਸ਼ਾ ਨੂੰ ਹਵਾ ਦੇ ਰਹੇ ਹੋ। ਸੱਚ ਨੂੰ ਮੰਨੋ ਅਤੇ ਇਸ ਹਿੰਸਾ ਤੇ ਰੋਕ ਲਗਾਓ, ਨਹੀਂ ਤਾਂ ਸੋਸ਼ਲ ਮੀਡੀਆ ਅਤੇ ਸੀਸੀਟੀਵੀ ਸਭ ਨੂੰ ਤੁਹਾਡੀ ਸਿਆਸਤ ਦੀ ਅਸਲੀਅਤ ਦਿਖਾਉਂਦੇ ਰਹਿਣਗੇ।